ਇਹ ਬੈਨਰ ਦੇਖ ਰਹੇ ਹੋ, ਇਹ ਕੈਂਪ ਲੱਗ ਰਿਹਾ ਜੀ ਦਸ ਅਗਸਤ ਦਿਨ ਸ਼ਨੀਵਾਰ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ। ਇਹ ਕੈਂਪ ਬਿਲਕੁਲ ਫ੍ਰੀ ਹੈ ਜੀ, ਕੋਈ ਇਹਦਾ ਪੈਸਾ ਨਹੀਂ, ਕੋਈ ਫੀਸ ਨਹੀਂ, ਟੈਸਟ ਬਿਲਕੁਲ ਫ੍ਰੀ ਹੋਣਗੇ। ਪਹਿਲੇ ਨੰਬਰ ਤੇ ਆ ਜਾਂਦਾ ਜੀ ਕੈਂਸਰ ਅਵੇਅਰਨੈਸ, ਦੂਜੇ ਨੰਬਰ ਤੇ ਸ਼ੂਗਰ, ਬੀਪੀ, ਡਾਕਟਰਾਂ ਦੀ ਜਾਂਚ ਸਲਾਹ, ਔਰਤਾਂ ਦੇ ਮਤਲਬ ਗੁਪਤ ਰੋਗ ਹੋ ਗਏ, ਮਰਦਾਂ ਦੇ ਗੁਪਤ ਰੋਗ ਹੋ ਗਏ, ਕੋਈ ਵੀ A to Z ਕੋਈ ਵੀ ਬਿਮਾਰੀ ਹੈ ਤੁਹਾਨੂੰ ਉਹਦਾ ਟੈਸਟ ਬਿਲਕੁਲ ਇੱਥੇ ਫ੍ਰੀ ਕੀਤਾ ਜਾਊਗਾ। ਇਹ ਜਿਹੜੀ ਲੋਕੇਸ਼ਨ ਹੈ ਜੀ, ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਭੈਣੀ ਬਾਘਾ ਪਿੰਡ ਹੈ। ਭੈਣੀ ਬਾਘਾ ਪਿੰਡ ਅਸੀਂ ਦਿਖਾ ਦਿੰਦੇ ਹਾਂ। ਆਹ ਪ੍ਰਾਇਮਰੀ ਸਕੂਲ ਹੈ ਜੀ, ਆਹ ਸਾਹਮਣੇ ਦੇਖੋ ਪ੍ਰਾਇਮਰੀ ਸਕੂਲ ਲਿਖਿਆ ਹੋਇਆ ਤੇ ਆਹ ਸਾਹਮਣੇ ਹੈਗਾ ਜੀ ਰਾਧਾ ਸੁਆਮੀ ਦਾ ਡੇਰਾ, ਉਹ ਸਾਹਮਣੇ ਬੋਰਡ ਲੱਗਿਆ ਹੋਇਆ ਭੈਣੀ ਬਾਘੇ ਦਾ। ਰਾਧਾ ਸੁਆਮੀ ਦੇ ਡੇਰੇ ਦੇ ਬਿਲਕੁਲ ਸਾਹਮਣੇ ਆ ਜਿਹੜਾ ਸਕੂਲ ਹੈ ਜੀ ਪ੍ਰਾਇਮਰੀ ਸਕੂਲ, ਇਹਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਦਸ ਅਗਸਤ ਦਿਨ ਸ਼ਨੀਵਾਰ ਨੂੰ। ਤੇ ਜੇ ਗੱਲ ਕਰੀਏ ਰਜਿਸਟ੍ਰੇਸ਼ਨ ਦੀ ਤਾਂ ਆਹ ਨੰਬਰ ਹੈ ਜੀ, ਇੱਥੇ ਤੁਸੀਂ ਆਹ ਨੰਬਰ ਤੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਸਿਰਫ ਆਧਾਰ ਕਾਰਡ ਲੈ ਕੇ ਆਉਣਾ, ਮੋਬਾਈਲ ਨੰਬਰ, ਮੋਬਾਈਲ ਤੁਹਾਡੇ ਕੋਲ ਹੋਣਾ ਚਾਹੀਦਾ, ਮਤਲਬ ਜਿਹਦੇ ਕੋਲ ਨਹੀਂ ਵੀ ਹੈਗਾ ਆਧਾਰ ਕਾਰਡ ਨਾਲ ਕੰਮ ਚੱਲ ਜੂ। ਅਠਾਨਵੇਂ ਸੱਤ ਸੌ ਛਿਆਹਠ ਇਕਿਆਸੀ ਨੌਂ ਸੌ ਪੈਂਤੀ ਤੇ ਤੁਸੀਂ ਸਮੇਂ ਸਿਰ ਪਹੁੰਚਣਾ ਜੀ ਦਸ ਅਗਸਤ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ। ਤੇ ਲੰਗਰ ਪਾਣੀ ਦਾ ਇੱਥੇ ਪੂਰਾ ਪ੍ਰਬੰਧ ਰਹੂਗਾ, ਚਾਹ ਪਾਣੀ ਦਾ, ਬੈਠਣ ਦਾ ਪ੍ਰਬੰਧ, ਪੱਖਿਆਂ ਪੁੱਖਿਆਂ ਦਾ, ਕੂਲਰਾਂ ਦਾ ਪ੍ਰਬੰਧ ਪੂਰਾ ਰਹੂਗਾ ਜੀ। ਕਿਸੇ ਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਤੇ ਸਾਡੀ ਇਹ ਅਪੀਲ ਹੈ ਵੀ ਮਤਲਬ ਕਿ ਜਿਹੜੇ ਭੈਣੀ ਪਿੰਡ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਆਸ-ਪਾਸ ਪਿੰਡਾਂ ਵਾਲੇ ਵੀ ਪਹੁੰਚੋ ਤੇ ਭੈਣੀ ਪਿੰਡ ਵਾਲੇ ਵੀ ਪਹੁੰਚੋ ਤੇ ਮੌਕੇ ਦਾ ਪੂਰਾ ਪੂਰਾ ਲਾਭ ਉਠਾਓ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ।